ਜਿਵੇਂ ਵਿੱਚ ਰਾਠੀ ਮਿਕਸ ਹੋ ਜਾਂਦੇ ਨਾ, ਸਾਹੀਵਾਲ ਤੇ ਰਾਠੀ ਇੱਕ ਸੇਮ ਬਰੀਡ ਹੀ ਹੈ ਹਨਾ, ਉਹ ਚ ਮੰਨ ਲਾ ਚਿੱਟਾ ਦਾਗ ਥੱਲੇ ਨਾ ਮੰਨ ਲਾ ਵੀ ਆ ਜਾਂਦਾਗਾ ਝਾਲਰ ਤੇ, ਉਹ ਜਮਾ ਇੱਕ ਵੀ ਨਹੀਂ ਗਾ ਇਹਦੇ।
ਹਾਂ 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 ਝਾਲਰ ਝੁੱਲਰ ਤੇ। ਠੀਕ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਸੰਦੀਪ ਦੇ ਘਰੋਂ ਆ ਦੋਸਤੋ, ਪਿੰਡ ਆ ਗਿਆ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਇੱਕ ਦੋਸਤੋ ਸਾਹੀਵਾਲ ਦੀ ਪਿਓਰ ਆਹ ਚੰਗੇ ਸੀਮਨ ਦੀ ਬਾਈ ਨੇ ਵੱਛੀ ਸੇਲ ਕਰਨੀ ਆ। ਸੋ ਕਿੰਨੀ ਕੁ ਉਮਰ ਆ, ਕੀ ਬਾਈ ਇਹਦਾ ਭਾਅ ਕਰਦਾ, ਤੇ ਇਹਦੀ ਮਾਂ ਵੀ ਬਾਈ ਦੇ ਕੋਲ ਹੀ ਸੀ, ਬਹੁਤ ਚੰਗੇ ਦੁੱਧ ਵਾਲੀ ਦੋਸਤੋ। ਘਰੇਲੂ ਜਿਹਾ ਕੰਮ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਬਸ ਆਹੀ ਦੋ ਤਿੰਨ ਨਾਗਾ ਤੇ ਆਹ ਬਾਈ ਨੇ ਇੱਕ ਵੱਛੀ ਸੇਲ ਕਰਨੀ ਆ। ਹੋਰ ਸੰਦੀਪ ਕੀ ਹਾਲ ਆ ਵੀਰੇ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸੰਦੀਪ ਬਾਈ, ਆਹ ਜਿਹੜੀ ਬੈੜ ਆਪਣੀ ਸਾਹੀਵਾਲ ਹਨਾ, ਕਿਹੜੇ ਬੁੱਲ ਦੀ ਇਹ ਆਪ?
ਹਾਂਜੀ, ਇਹ ਨੂਰ ਦੀ ਆ ਬਾਈ।
ਨੂਰ ਦੀ।
ਹਾਂਜੀ, ਨੂਰ ਹਿਸਾਰ ਬੋਇਨ ਵਾਲਿਆਂ ਕੋਲੇ ਆ ਬਾਈ, ਪਹਿਲਾਂ ਪਾਕਿਸਤਾਨ ਚੋਂ ਇੰਪੋਰਟ ਬੁੱਲ ਆ ਇਹ।
ਨੂਰ ਕਿਹੜਾ ਆ ਗਿਆ ਥੋੜਾ ਦੱਸ ਦੇ। ਅੱਛਾ
ਹਾਂ, ਇਹਦੀ ਮਾਂ ਆਈ ਸੀ ਪੰਜਾਬ ਚ ਆਪਣੇ।
ਠੀਕ ਆ, ਵੀ ਪੂਰੇ ਚੰਗੇ ਬਲੱਡ ਦੀ ਉਸਦੀ ਆ ਗਈ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ ਬਾਈ।
ਕਿੰਨੇ ਮਹੀਨੇ ਉਮਰ ਹੋ ਗਈ ਅੱਜ ਇਹਦੀ ਵੀਰੇ?
ਇਹ ਬਾਈ ਮਹੀਨਿਆਂ ਦੀ ਹੋ ਗਈ ਬੱਚੀ।
ਅੱਜ ਸਹੀ ਬਾਈ ਮਹੀਨਿਆਂ ਦੀ ਹੋ ਗਈ ਹਨਾ।
ਹਾਂਜੀ ਹਾਂਜੀ ਬਾਈ।
ਤੇ ਗੱਭਣ ਤਾਂ ਨਹੀਂ ਹਜੇ ਕਰਵਾਈ?
ਨਹੀਂ, ਗੱਭਣ ਨਹੀਂ ਗੀ ਬਾਈ,
ਗੱਭਣ ਨਹੀਂ ਹਜੇ ਦੋਸਤੋ ਕਰਵਾਈ, ਬਾਈ ਮਹੀਨਿਆਂ ਦੀ ਸਹੀ ਹੋ ਗਈ। ਸਾਹੀਵਾਲ ਪਿਓਰ ਕਹਿ ਦੇਗੇ ਜਿਹਨੂੰ ਹਨਾ।
ਪਿਓਰ ਜਮਾ ਬਾਈ, ਪਿਓਰ ਸਾਈ।
ਜਿਵੇਂ ਹੁਣ ਇਹਨਾਂ ਦੇ ਵੀ ਕੰਪੀਟੀਸ਼ਨ ਚੱਲਦੇ ਆ, ਮੇਲਿਆਂ 'ਚ ਖੜਨ ਵਾਲੀ ਚੀਜ਼ ਆ ਹਨਾ ਸੰਦੀਪ। ਹਾਂ ਵੀ ਜਾਣ ਵਾਲੀ ਉੱਥੇ ਵਧੀਆ ਸੋਹਣੀ ਚੀਜ਼ ਆ।
ਹਾਂ
ਦੇਖੋ ਯਾਰ, ਏ ਤੋਂ ਲੈ ਕੇ ਜਮਾ ਜੈਡ ਤੱਕ, ਮੂੰਹ ਮੱਥੇ ਦੀ ਠੰਡੀ ਹੈ, ਸ਼ਾਂਤ ਸੁਭਾਅ ਜਮਾ।
ਹਾਂ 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 ਸ਼ਾਂਤ ਸੁਭਾਅ ਦੀ ਹੈ ਬਸ ਬਾਈ। ਆਪਣੇ ਤਾਂ ਕਿਸੇ ਲਿਆਜੀ ਮਿੱਤਰ ਨੂੰ ਗਾਂ ਵੇਚੀ ਸੀ ਪਹਿਲਾਂ, ਤੇ ਉਹਨੇ ਆਪਾਂ ਨੂੰ ਵੱਛੀ ਇਹ ਵਾਪਸ ਕਰੀ ਹੈ, ਤੇ ਤਾਂ ਕਰਕੇ ਕੱਲ ਹੀ ਆਈ ਹੈ, ਹਜੇ ਉਪਰਾ ਜਿਹਾ ਕਰਨੀ ਹੈ।
ਅੱਛਾ ਜੀ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ ਹਾਂ
ਤੇ ਬਾਈ ਕੁ ਮਹੀਨੇ ਉਮਰ ਆ, ਜਿਹੜੇ ਬੁੱਲ ਦੀ ਆ ਬਾਈ ਕਹਿੰਦਾ ਉਹ ਦੱਸਤਾ ਵੀਰ ਨੇ, ਤੇ ਨੰਬਰ ਭਰਾ ਦਾ ਸੰਦੀਪ ਦਾ ਹੇਠਾਂ ਚੱਲੀ ਜਾਂਦਾ।
ਹਾਂ।
ਵੀਡੀਓ ਆ ਜਿਹੜੀ ਬਾਈ ਜੀ ਉਹ ਉਨੱਤੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਆ।
ਤੇ ਉਹ ਚਾਰ ਥਾਣੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ ਬਾਈ।
ਚਾਰ ਇਹ ਹਾਂ, ਬਹੁਤ ਬਹੁਤ ਸੋਹਣੀ ਝੋਲੀ ਆ ਦੋਸਤੋ, ਆਹ ਦੇਖੋ।
ਝੋਲੀ ਝਾਲੀ ਪੂਰੀ ਆ ਬਾਈ।
ਹੂੰ
ਬਾਕੀ ਐ ਕਿਤੇ ਵੀ ਕੋਈ ਚਿੱਟਾ ਦਾਗ ਹੈ ਨਹੀਂਗਾ, ਜਿਵੇਂ ਵਿੱਚ ਰਾਠੀ ਮਿਕਸ ਹੋ ਜਾਂਦੇ ਨਾ, ਸਾਹੀਵਾਲ ਤੇ ਰਾਠੀ ਇੱਕ ਸੇਮ ਬਰੀਡ ਹੀ ਹੈ ਹਨਾ, ਉਹ ਚ ਮੰਨ ਲਾ ਚਿੱਟਾ ਦਾਗ ਥੱਲੇ ਨਾ ਮੰਨ ਲਾ ਵੀ ਆ ਜਾਂਦਾਗਾ ਝਾਲਰ ਤੇ, ਉਹ ਜਮਾ ਇੱਕ ਵੀ ਨਹੀਂ ਗਾ ਇਹਦੇ।
ਅੱਛਾ, ਹਾਂ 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 ਝਾਲਰ ਝੁੱਲਰ ਤੇ। ਠੀਕ ਆ ਬਾਈ, ਠੀਕ ਆ, ਵੀ ਜਮਾ ਪਿਓ ਸੌ ਦੀ ਸੌ ਆ।
ਹਾਂ, ਸੌ ਦੀ ਸੌ ਆ ਗਈ। ਹਾਂ,
ਠੀਕ ਆ। ਤੇ ਸੰਦੀਪ ਬਾਈ ਇਹਦਾ ਫਿਰ ਕੀ?
ਇਹਦਾ ਆਪਾਂ ਛੋਟਾ ਜਿਹਾ ਮੁੱਲ ਹੀ ਹੈ ਬਈ, ਜਾਇਜ਼ ਸੋਲਾਂ ਹਜ਼ਾਰ ਰੁਪਈਆ ਮੁੱਲ ਇਹਦਾ।
ਸੋਲਾਂ ਹਜ਼ਾਰ।
ਹਾਂ ਹਾਂ,
ਠੀਕ ਆ ਦੋਸਤੋ, ਕਿਸੇ ਵੀ ਭਰਾ ਨੂੰ ਸਾਹੀਵਾਲ ਦਾ ਸ਼ੌਂਕ ਆ, ਦੁੱਧ ਬਹੁਤ ਚੰਗਾ ਹੁੰਦਾ ਇਹਨਾਂ ਦਾ ਹਨਾ ਬਾਈ।
ਦੁੱਧ ਆ ਮੱਝ ਨਾਲ ਦੀ ਕੁਆਲਿਟੀ ਦੇ ਦੁੱਧ ਆ ਬਈ।
ਹਾਂ, ਸੋਲਾਂ ਹਜ਼ਾਰ ਰੁਪਇਆ ਬਾਈ ਨੇ ਇਹਦਾ ਦੋਸਤੋ ਮੁੱਲ ਰੱਖਿਆ, ਬਾਈ ਮਹੀਨੇ ਦੀ ਉਮਰ ਆ, ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤੋਂ ਤਕਰੀਬਨ ਆਪਣਾ ਸੱਤ ਕਿਲੋ ਅੱਠ ਹਨਾ, ਸੱਤ ਅੱਠ ਕਿਲੋਮੀਟਰ ਤੇ ਪਿੰਡ ਆ ਬਾਈ।
ਹਾਂ ਹਾਂਜੀ ਬਾਈ। ਹਾਂਜੀ ਹਾਂਜੀ ਹਾਂ
ਨਾਲ ਪਿੰਡ ਇੱਧਰ ਇੱਕ ਸਾਈਡ ਤੇ ਰਾਮਗੜ੍ਹ ਭੁੰਦੜ ਰਹਿ ਗਿਆ ਤੇ ਇੱਕ ਸਾਈਡ ਨੱਤਵਗੀਰ ਹਨਾ।
ਹਾਂਜੀ ਹਾਂਜੀ ਬਾਈ।
ਠੀਕ ਆ। ਸੋ ਕਿਸੇ ਵੀ ਭਰਾ ਨੂੰ ਦੋਸਤੋ ਪਸੰਦ ਆਊ, ਮੁੱਲ ਬਾਈ ਨੇ ਸੋਲਾਂ ਸੋਲਾਂ ਹਜ਼ਾਰ ਰੁਪਇਆ ਮੁੱਲ ਆ।
ਸੋਲਾਂ ਹਜ਼ਾਰ। ਹਾਂਜੀ
ਸੋਹਣੀ ਦੋਸਤੋ ਸਾਹੀਵਾਲ ਦੀ ਵੱਛੀ ਆ, ਚੰਗੇ ਬੁੱਲ ਦੀ ਆ।
ਹਾਂਜੀ, ਨੰਬਰ ਬੋਲ ਦਿੰਦੇ ਬਾਈ।
ਹਾਂ, ਨੰਬਰ ਕੋਈ ਨਾ ਹੇਠਾਂ ਚੱਲੀ ਜਾਂਦਾ ਸਕਰੀਨ।